ਅੱਛੇ ਲੋਕ ਨੇ, ਬੜੇ ਕੰਮ ਵਾਲੇ ਨੇ ਤੇ ਦੁਨੀਆ ਦੇ ਵਿੱਚ ਵਿਚਰਨ ਵਾਲੇ ਨੇ। ਬੜੇ ਪਿਛਲੇ ਲੰਬੇ ਸਮੇਂ ਤੋਂ ਵੱਖ-ਵੱਖ ਸੰਸਥਾਵਾਂ ਦੇ ਵਿੱਚ ਉੱਚੇ ਰੁਤਬਿਆਂ ਤੇ ਕੰਮ ਕੀਤਾ। ਸੋ ਅੱਜ ਬੜੀ ਖੁਸ਼ੀ ਹੋਈ ਹੈ ਕਿ ਪੰਜਾਬ ਦਾ ਉਹਨਾਂ ਨੂੰ ਵਰਲਡ ਸਿੱਖ ਚੈਂਬਰ ਦੇ ਦਾ ਜ਼ਿੰਮੇਵਾਰੀ ਦਿੱਤੀ ਗਈ ਹੈ। ਸੋ ਚੱਢਾ ਸਾਹਿਬ ਦਾ ਧੰਨਵਾਦ ਆ। ਸੋ ਬਹੁਤ ਵੱਡੀ ਗਿਣਤੀ ਵਿੱਚ ਅੱਛੇ ਲੋਕ, ਰੁਤਬੇਦਾਰ ਲੋਕ ਜਿਹੜੇ ਆ, ਅੱਜ ਇੱਥੇ ਆਏ ਸੀ। ਬੜੀ ਇਸ ਗੱਲ ਦੀ ਖੁਸ਼ੀ ਹੋਈ ਆ। ਇਸ ਗੱਲ ਨਾਲ ਹੌਸਲਾ ਮਿਲੇਗਾ ਮਰਵਾਹਾ ਸਾਹਿਬ ਨੂੰ ਤੇ ਜਿਹੜਾ ਵਰਲਡ ਸਿੱਖ ਚੈਂਬਰ ਆ, ਆਪਣੇ ਆਪ ਦੇ ਵਿੱਚ ਵੱਡਾ ਰੋਲ ਕਰੇਗਾ।
ਕਿ ਇਹ ਜ਼ਿੰਮੇਵਾਰੀ ਉਹਨਾਂ ਨੇ ਜਿਹੜੀ ਚੁੱਕੀ ਹੈ ਤੇ ਵਧੀਆ, ਬਹੁਤ ਵਧੀਆ ਨਿਭਾਉਣਗੇ।
ਸਰਦਾਰ ਗੁਰਪ੍ਰੀਤ ਸਿੰਘ ਜੀ ਗਰੋਵਰ ਸਾਹਿਬ,
ਤੇ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਹੋਰ ਤਰੱਕੀ ਕਰੇ ਵਪਾਰ ਦੇ ਵਿੱਚ ਖਾਸ ਤੌਰ ਤੇ। ਅੱਜ ਤੱਕ ਜਿੰਨੀਆਂ ਸਰਕਾਰਾਂ ਆਈਆਂ, ਉਹਨਾਂ ਨੇ ਕੋਈ ਵੀ ਨਹੀਂ ਸੋਚਿਆ, ਤੇ ਇਹੋ ਜਿਹੇ ਜ਼ਿੰਮੇਵਾਰ ਬੰਦੇ ਜੇ ਅੱਗੇ ਲੱਗਣਗੇ ਤੇ ਪੰਜਾਬ ਦਾ ਅੱਛਾ ਵਧੀਆ ਭਵਿੱਖ ਸੋਚਿਆ ਜਾਊਗਾ ਜੀ।
ਡਾਕਟਰ ਜਗਪ੍ਰੀਤ ਸਿੰਘ ਜੀ ਬੇਦੀ ਸਾਹਿਬ।
ਅੱਜ ਦਾ ਦਿਨ ਬਹੁਤ ਖਾਸ ਹੈ। ਵਰਲਡ ਸਿੱਖ ਚੈਂਬਰ, ਜਿਹਦੇ ਕਿ ਮੈਂ ਵੀ ਇੱਕ ਹਸ- ਹਿੱਸਾ ਹੈਗੀ ਹਾਂ, ਅੰਮ੍ਰਿਤਸਰ ਚੈਪਟਰ ਦਾ ਇਹਨਾਂ ਨੇ ਮੈਨੂੰ ਪ੍ਰੈਜ਼ੀਡੈਂਟ ਬਣਾਇਆ ਹੋਇਆ ਹੈ, ਜੋ ਕਿ ਸੰਸਥਾ, ਜਿਵੇਂ ਕਿ ਅ, ਮਰਵਾਹਾ ਜੀ ਨੇ ਵੀ ਦੱਸਿਆ ਹੈ, ਇਸ ਸੰਸਥਾ ਦਾ ਜੋ ਮੇਨ ਮੋਟਿਵ ਹੈਗਾ ਐਜੂਕੇਸ਼ਨ, ਮੈਡੀਸਨ ਔਰ ਜਿਹੜੀ ਬੇਰੁਜ਼ਗਾਰੀ ਦੇ ਉੱਤੇ ਕੰਮ ਕਰ ਰਹੀ ਹੈ, ਕਿਉਂਕਿ ਲੰਗਰ ਬਹੁਤ ਚੱਲਦੇ ਨੇ ਖਾਣ ਪੀਣ ਦੇ, ਪੂਰੇ ਵਰਲਡ 'ਚ ਚੱਲਦੇ ਨੇ, ਬਟ ਐਜੂਕੇਸ਼ਨ ਲਈ ਜਾਂ ਮੈਡੀਕਲ ਫੈਸਿਲਿਟੀਜ਼ ਲਈ ਜਾਂ ਬੇਰੁਜ਼ਗਾਰੀ ਨੂੰ ਦੂਰ ਕਰਨ ਲਈ ਬਹੁਤ ਘੱਟ ਉਪਰਾਲੇ ਕੀਤੇ ਜਾ ਰਹੇ, ਜੋ ਕਿ ਇਹ ਸੰਸਥਾ ਪੂਰੇ ਵਰਲਡ ਭਰ 'ਚ ਕਰ ਰਹੀ ਹੈ।
ਗਰੇਵਾਲ ਸਾਹਿਬ, ਇੱਕ ਮਿੰਟ ਵਾਸਤੇ ਤੁਸੀਂ ਆਣਾ ਜੀ। ਮੈਂ ਆਪਣੀ ਸਾਰੀ ਕੋਰ ਕਮੇਟੀ ਨੂੰ ਬੇਨਤੀ ਕਰੂੰਗਾ, ਕੋਰ ਕਮੇਟੀ ਨੂੰ ਬੇਨਤੀ ਕਰੂੰਗਾ ਕਿ ਅਸੀਂ ਮਰਵਾਹਾ ਸਾਹਿਬ ਜੀ ਦਾ, ਗਰੇਵਾਲ ਸਾਹਿਬ, ਜਿਹੜਾ ਸਨਮਾਨ ਕਰਨਾ ਨਾ, ਉਹ ਤੁਸੀਂ ਆ ਕੇ ਨਾਲ ਦੇਣਾ ਜੀ।
ये गुच्छे, ये सितारे, ये नज़ारे हटा दो।
World Sikh Chamber of Commerce ਦੇ ਵਿੱਚ ਆ ਕੇ ਪੁਲਿਸ ਪੈਨਸ਼ਨਰ ਵੈਲਫੇਅਰ ਐਸੋਸੀਏਸ਼ਨ ਦੇ ਨੁਮਾਇੰਦੇ ਬਹੁਤ ਫਖਰ ਮਹਿਸੂਸ ਕਰ ਰਹੇ ਨੇ। ਮਰਵਾਹਾ ਸਾਹਿਬ, ਮਰਵਾਹਾ ਸਾਹਿਬ ਇੱਕ ਫਰਜ਼ ਤੇ ਇੰਡਸਟਰੀ ਦੇ ਪ੍ਰਤੀ ਅਸੀਂ ਜਦੋਂ ਤੋਂ ਦੇਖਦੇ ਆ ਰਹੇ ਹਾਂ।
ਜਿਹੜੀ ਸਿੱਖਾਂ ਦੀ ਇੱਕ ਸੰਸਥਾ ਵਾ ਪੂਰੇ ਵਰਲਡ ਦੇ ਵਿੱਚ, ਜਿਹੜੇ ਇਹਨਾਂ ਦਾ ਪਲੇਟਫਾਰਮ ਆ ਸਿੱਖ ਵਪਾਰੀਆਂ ਤੇ ਉਦਯੋਗਪਤੀਆਂ ਦਾ ਤੇ ਬੁੱਧੀਜੀਵੀਆਂ ਦਾ, ਉਹਦੇ ਵਿੱਚ ਅੱਜ ਜਿਹੜੇ ਸਾਡੇ ਸਰਦਾਰ Rajinder Singh Marwaha ਜੀ ਨੂੰ ਪੰਜਾਬ ਦਾ president, W C C global president Parmeet Singh Chadha ji ਨੇ ਅਪੁਆਇੰਟ ਕੀਤਾ ਸੀ। ਉਹ ਅਸੀਂ ਸਾਰੇ ਟ੍ਰੇਡ ਐਂਡ ਇੰਡਸਟਰੀ ਨੇ ਅੰਮ੍ਰਿਤਸਰ ਪੰਜਾਬ ਦੀ ਨੇ ਰਲ ਕੇ ਮਰਵਾਹਾ ਸਾਹਿਬ ਦਾ ਸਨਮਾਨ ਕੀਤਾ ਵਾ। ਤੇ World Sikh Chamber of Commerce ਨੇ ਅੱਜ ਆਪਣੀਆਂ ਨਵੀਆਂ ਨਿਯੁਕਤੀਆਂ ਕੀਤੀਆਂ। ਦਾਸ ਨੂੰ ਹਰਪਾਲ ਸਿੰਘ ਆਹਲੂਵਾਲੀਆ, ਮੈਨੂੰ ਪੰਜਾਬ ਦਾ ਕੋਆਰਡੀਨੇਟਰ ਤੇ ਸੈਕਟਰੀ ਨਿਯੁਕਤ ਕੀਤਾ ਵਾ World Sikh Chamber of Commerce the. Doctor Amarjit Singh Sachdeva ji ਨੂੰ ਡਾਇਰੈਕਟਰ ਮੈਡੀਕਲ ਅਤੇ ਵਿਪਨਪ੍ਰੀਤ ਕੌਰ ਨੂੰ ਜਿਹੜਾ ਉਹ ਬੇਟੀ ਨੂੰ ਵੀ ਅਪੁਆਇੰਟ ਕੀਤਾ।
World Sikh Chamber of Commerce ਦਾ ਜਿਹੜਾ ਮੀਨਿੰਗ ਆ, ਜਿਹੜਾ ਉਹਨਾਂ ਦਾ ਮੰਤਵ ਆ, ਉਹ ਹੈਗਾ ਗੁਰੂ ਨਾਨਕ ਸਾਹਿਬ ਦਾ।
ਵਡਭਾਗਾ ਦਿਨ ਹੈ ਕਿ ਅੰਮ੍ਰਿਤਸਰ ਸ਼ਹਿਰ ਦੀਆਂ ਨਾਮਵਰ ਸ਼ਖਸੀਅਤਾਂ ਜਿਹੜੀਆਂ ਨੇ, ਟ੍ਰੇਡ ਤੇ ਇੰਡਸਟਰੀ ਤੋਂ ਸਾਰੇ ਮੇਰੇ ਵੀਰ ਔਰ ਵੱਖ-ਵੱਖ ਜਿਹੜੇ ਨੇ ਆਪਣਾ ਦੁਰਗਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ, ਵਾਲਮੀਕ ਸਮਾਜ ਤੋਂ, ਟ੍ਰੇਡ ਤੇ ਇੰਡਸਟਰੀ ਤੋਂ ਔਰ World Sikh Chamber of Commerce ਦੇ ਸਾਰੀ ਟੀਮ ਜਿਹੜੀ ਹੈ, ਉਹ ਅੱਜ ਇੱਥੇ ਆ ਕੇ ਔਰ ਦਾਸ ਨੂੰ ਜਿਹੜਾ ਪੰਜਾਬ ਦੀ ਸੇਵਾ ਜਿਹੜੀ ਹੈ ਸਾਡੇ ਗਲੋਬਲ ਚੇਅਰਮੈਨ ਪਰਮੀਤ ਸਿੰਘ ਚੱਢਾ ਜੀ ਨੇ ਮੈਨੂੰ ਦਿੱਤੀ ਹੈ ਪਿੱਛੇ ਅੰਮ੍ਰਿਤਸਰ ਆਣ ਕੇ, ਤੋਂ ਮੈਂ ਉਹਨਾਂ ਦਾ ਸਾਰਿਆਂ ਦਾ ਗੁਰੂ ਰਾਮਦਾਸ ਪਾਤਸ਼ਾਹ ਦਾ ਧੰਨਵਾਦ ਕਰਦਾ। ਔਰ ਸਾਡੀ ਜਿਹੜੀ ਸੰਸਥਾ ਹੈ World Sikh Chamber of Commerce, ਉਹਦਾ ਵਿਸ਼ਨ ਹੈ ਵਿਜ਼ਨ ਹੈ, ਉਹਦਾ ਮਿਸ਼ਨ ਹੈ ਕਿ ਪੜ੍ਹਾਈ ਸੇਵਾ, ਕਮਾਈ ਸੇਵਾ ਤੇ ਦਵਾਈ ਸੇਵਾ। ਉਹ ਪੜ੍ਹਾਈ ਦਾ ਲੰਗਰ, ਕਮਾਈ ਦਾ ਲੰਗਰ ਤੇ ਦਵਾਈ ਦਾ ਲੰਗਰ, ਇਹ ਸਾਡਾ ਮੇਨ ਮਿਸ਼ਨ ਹੈ। ਔਰ ਅਸੀਂ ਵਰਲਡ ਲੈਵਲ 'ਤੇ ਜਿਹੜੀਆਂ ਸਾਡੀ ਇਹ ਸੰਸਥਾ ਔਰ ਸਾਰੇ ਸ਼ਹਿਰਾਂ ਦੇ ਵਿੱਚ ਸਾਡੇ ਚੈਪਟਰ ਨੇ ਔਰ ਸਾਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਹਦੇ ਚੈਪਟਰ ਨੇ ਔਰ ਇੱਕੋ ਇੱਕ ਸੰਸਥਾ ਜਿਹੜੀ ਸਿੱਖ ਜਿਹੜੇ ਨੇ ਵਪਾਰੀ ਨੇ, ਸਿੱਖ ਇੰਟਰਪ੍ਰੈਨਿਓਰ ਨੇ, ਉਹਨਾਂ ਦੀ ਇਹ ਸੰਸਥਾ ਔਰ ਵਰਲਡ ਲੈਵਲ 'ਤੇ ਜਿਹੜੀ ਇਹ ਕੰਮ।